ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਜਿਹੜੀਆਂ ਤਸਵੀਰਾਂ ਦਿਖਾਈਆਂ ਤੁਹਾਨੂੰ, ਇਹ ਤਸਵੀਰਾਂ ਜਿਹੜੀਆਂ ਹੈਗੀਆਂ ਪਠਾਨਕੋਟ ਦੇ ਹਲਕਾ ਭੋਆ ਦਾ ਅੱਡਾ ਜਿਹੜਾ ਸਰਨਾ ਹੈਗਾ ਉੱਥੋਂ ਦੀਆਂ ਹੈਗੀਆਂ। ਦੱਸਦੀ ਕਿ ਇੱਥੇ ਪੁਲਿਸ ਨੂੰ ਜਿਹੜੀ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਇੱਕ ਦੁਕਾਨਦਾਰ ਜਿਹੜਾ ਆਪਣੀ ਦੁਕਾਨ ਦੇ ਵਿੱਚ ਪਟਾਕਾ ਜਿਹੜਾ ਅਵੈਧ ਰੂਪ ਦੇ ਵਿੱਚ ਸਟੋਰ ਕਰਕੇ ਵੇਚਣ ਦੀ ਫਿਰਾਕ ਦੇ ਵਿੱਚ ਹੈਗਾ। ਦੱਸਦੀ ਕਿ ਕੱਲ੍ਹ ਜਿਹੜਾ ਪਠਾਨਕੋਟ ਦੇ ਵਿੱਚ ਵੀ ਇੱਕ ਵੱਡੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਸੀ, ਭਾਰੀ ਮਾਤਰਾ ਦੇ ਵਿੱਚ ਪਟਾਕੇ ਜਿਹੜੇ ਫੜੇ ਗਏ ਸੀਗੇ ਤੇ ਅੱਜ ਸਰਨੇ ਦੇ ਵਿੱਚ ਦੇਖ ਸਕਦੇ ਜਿਹੜੀਆਂ ਤਸਵੀਰਾਂ ਦਿਖਾਈਆਂ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜਾ ਇੱਕ ਗੋਦਾਮ ਦੇ ਵਿੱਚ, ਦੁਕਾਨ ਦੇ ਵਿੱਚ ਜਿਹੜਾ ਪਟਾਕਾ ਬਰਾਮਦ ਕੀਤਾ ਤੇ ਉੱਥੇ ਹੀ ਕਹਿੰਦੇ ਨੇ ਦੁਕਾਨਦਾਰ ਨੂੰ ਵੀ ਕਾਬੂ ਕੀਤਾ ਗਿਆ। ਗੱਲਬਾਤ ਸੁਣਾਉਂਦੇ ਹਾਂ ਜਿਹੜੇ ਐਸ ਐਚ ਓ ਹੈਗੇ ਹੇਮਰਾਜ ਜੀ, ਉਹਨਾਂ ਵੱਲੋਂ ਕੀ ਕਾਰਵਾਈ ਇਸ ਦੁਕਾਨਦਾਰ ਤੇ ਕੀਤੀ ਗਈ ਤੇ ਕੀ ਉਹਨਾਂ ਦੀ ਅਪੀਲ ਹੈਗੀ ਆ ਲੋਕਾਂ ਨੂੰ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹੁਣ ਸਰ, ਰੇਡ ਕੀਤੀ ਗਈ ਆ ਸਰਨੇ ਦੇ ਵਿੱਚ, ਪਟਾਕੇ ਵੀ ਬਰਾਮਦ ਕੀਤੇ ਗਏ, ਕੀ ਮਾਮਲਾ ਹੈਗਾ?
ਇੱਕ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਤਰਨ ਕੁਮਾਰ ਦਾ ਨਾਂ ਆ, ਦੁਕਾਨਦਾਰ ਹੈਗਾ ਇੱਥੇ ਸਰਨੇ ਦੇ ਵਿੱਚ, ਉਹ ਬਾਹਰੋਂ ਪਟਾਕਾ ਵਿਸਫੋਟਕ ਸਮੱਗਰੀ ਰੱਖ ਕੇ ਆਪਣੇ ਸਟੋਰ 'ਚ ਡੈਂਪ ਕੀਤੀ ਹੋਈ ਆ। ਜਦੋਂ ਅਸੀਂ ਰੇਡ ਕੀਤਾ ਤੇ ਸਾਨੂੰ ਮਿਲ ਗਈ ਆ ਉਹ, ਉਹਦੇ ਖਿਲਾਫ ਅਸੀਂ ਕਾਰਵਾਈ ਕਰਤੀ ਆ, ਪਰਚਾ ਦਰਜ ਕਰਤਾ।
ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ?
ਜੀ, ਦੁਕਾਨਦਾਰ ਜਿਹਦੇ ਜਿਹਦੇ ਸਟੋਰ ਕੀਤੇ, ਤਰਨ ਕੁਮਾਰ ਨੂੰ ਗ੍ਰਿਫਤਾਰ ਕੀਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਈ ਲੋਕ ਹੈਗੇ ਨੇ ਜਿਹੜੇ ਅਵੈਧ ਰੂਪ ਦੇ ਵਿੱਚ ਪਟਾਕਾ ਵੇਚ ਰਹੇ ਨੇ?
ਦੇਖੋ, ਮੇਰੇ ਵੱਲੋਂ ਇਹੋ ਹੀ ਹੈ ਵੀ ਮਾਨਯੋਗ ਐਸ ਐਸ ਪੀ ਸਾਹਿਬ ਪਠਾਨਕੋਟ ਤੇ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੀ ਹਦਾਇਤਾਂ ਮੁਤਾਬਕ ਦੀਵਾਲੀ ਦਾ ਸ਼ੁਭ ਦਿਹਾੜਾ ਆ ਰਿਹਾ, ਕੋਈ ਵੀ ਦੁਕਾਨਦਾਰ ਬਿਨਾਂ ਲਾਇਸੈਂਸ ਤੋਂ ਇਲੀਗਲ ਪਟਾਕੇ, ਖਣਿਜ ਪਦਾਰਥ, ਵਿਸਫੋਟਕ ਪ- ਪਦਾਰਥ ਆਪਣੀ ਦੁਕਾਨ 'ਤੇ ਡੈਂਪ ਨਾ ਕਰੇ ਅਤੇ ਮਾਨਯੋਗ ਹਦਾਇਤਾਂ ਦੇ ਮੁਤਾਬਕ ਹੀ ਆਪਣੇ ਕੋਲ ਸਟੋਰ ਕਰਨ।